ਪਾਪਾ, ਆਪਾਂ ਨਹੀਂ ਕਰਨੀ ਕੋਈ ਕਾਰਵਾਈ, ਰਹਿ ਪਿੱਛੇ ਹੋਈ ਮੰਮੀ। ਆ ਮਨੋਜ, ਸਾਰੇ ਜੱਸੂ, ਸਾਰੇ ਹੋਣੇ। ਉਹ ਦੇਖੋ ਜੀ, ਪੂਰਾ ਮਹੱਲਾ ਤਬਾਹ ਕਰਤਾ ਇਹਨਾਂ ਨੇ। ਸਾਰੀ ਵੀਡੀਓ ਆਊਗੀ, ਸਾਰੇ ਵੀਡੀਓ। ਉਹ ਦੇਖੋ, ਆਹ ਦੇਖੋ ਜੀ, ਇੱਟਾਂ ਪੈ ਰਹੀਆਂ। ਆਹ ਦੇਖੋ ਜੀ, ਆਹ ਦੇਖੋ। ਉਹ ਹੈਪੀ ਦੇ ਘਰੇ, ਉਹ ਦੇਖੋ।
ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਇਸ ਤਰੀਕੇ ਦੇ ਨਾਲ ਇਹ ਲ*ੜਾਈ ਹੋਈ ਹੈ। ਇੱਕ ਧਿਰ ਵੱਲੋਂ ਹੱਥਾਂ ਦੇ ਵਿੱਚ ਇੱਟਾਂ, ਪੱਥਰ, ਕਿਰਪਾਨਾਂ, ਇੱਥੋਂ ਤੱਕ ਕਿ ਜੋ ਉਹਨਾਂ ਦੇ ਹੱਥ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਉਹ ਆਏ ਨੇ, ਉਹਨਾਂ ਦੇ ਨਾਲ ਹਮਲਾ ਕੀਤਾ ਗਿਆ। ਦੁਕਾਨ ਭੰਨਤੋੜ ਕੀਤੀ ਗਈ ਹੈ। ਜੋ ਅੰਦਰ ਦੁਕਾਨ ਦੇ ਵਿੱਚ ਗੱਲਾ ਸੀ, ਉਸ ਦੇ ਵਿੱਚੋਂ ਇਹ ਵੀ ਦੱਸਿਆ ਜਾ ਰਿਹਾ ਕਿ 78,000 ਦੇ ਕਰੀਬ ਨਕਦੀ ਸੀ, ਉਹ ਵੀ ਚੋਰੀ ਕਰ ਲਈ ਗਈ ਹੈ। ਗੱਡੀ ਦਾ ਪੂਰੀ ਤਰ੍ਹਾਂ ਸਤਿਆਨਾਸ਼ ਕਰ ਦਿੱਤਾ ਗਿਆ। ਗੱਡੀ ਦੇ ਦਰਵਾਜ਼ੇ ਤੋੜ ਦਿੱਤੇ ਗਏ, ਸ਼ੀਸ਼ਾ, ਇੱਥੋਂ ਤੱਕ ਕਿ ਸੀਟਾਂ ਪਿੱਛੇ ਤੱਕ ਦੀ ਗੱਡੀ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤੀ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ ਤੇ ਲੁਧਿਆਣਾ ਦੇ ਵਿੱਚ ਦੋ ਧਿਰਾਂ ਵਿਚਾਲੇ ਵਿਵਾਦ ਹੋਇਆ ਸੀ। ਹਾਲਾਂਕਿ ਪਹਿਲਾਂ ਸਿਆਣੇ ਲੋਕਾਂ ਨੇ ਬੈਠ ਕੇ ਇਹ ਵਿਵਾਦ ਨੂੰ ਸੁਲਝਾ ਦਿੱਤਾ ਗਿਆ, ਹੱਲ ਕਰ ਦਿੱਤਾ ਗਿਆ, ਦੋਵਾਂ ਧਿਰਾਂ ਨੂੰ ਸ਼ਾਂਤ ਕਰ ਦਿੱਤਾ ਗਿਆ। ਪਰ ਫਿਰ ਅਗਲੇ ਦਿਨ ਅਗਲੀ ਸਵੇਰ ਨੂੰ ਇੱਕ ਧਿਰ ਜੋ 10-15 ਨੌਜਵਾਨ ਇਕੱਠੇ ਹੋ ਕੇ ਆਉਂਦੇ ਨੇ, ਉਹਨਾਂ ਵੱਲੋਂ ਸ਼ਰੇਆਮ ਗਲੀ ਦੇ ਵਿੱਚ ਖੜ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ, ਡਰਾਇਆ ਧਮਕਾਇਆ ਜਾਂਦਾ ਹੈ। ਇੱਥੋਂ ਤੱਕ ਕਿ ਜੋ ਵਿਅਕਤੀ ਘਰ ਦੇ ਉੱਤੇ ਖੜਾ ਵੀਡੀਓ ਬਣਾ ਰਿਹਾ ਸੀ, ਉਸ ਦੇ ਵੱਲ ਹੇਠਾਂ ਦੀ ਇੱਟਾਂ ਮਾਰੀਆਂ ਗਈਆਂ ਨੇ। ਇਹ ਵੀ ਤਸਵੀਰਾਂ ਸੀ ਜੋ ਫੋਨ ਦੀ ਰਿਕਾਰਡਿੰਗ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦਾ ਇਹ ਇਲਾਕਾ ਹੈ, ਟਿੱਬਾ ਰੋਡ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਸਾਰੀ ਵਾਰਦਾਤ ਵਾਪਰੀ ਹੈ। ਇਸ ਸਾਰੇ ਮਾਮਲੇ ਵਿੱਚ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ, ਪੁਲਿਸ ਮੌਕੇ ਤੇ ਪਹੁੰਚੀ ਹੈ। ਹੁਣ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ, ਪਰ ਜੇ ਇਸ ਤਰੀਕੇ ਦੇ ਨਾਲ ਇਹ ਗੁੰਡਾਗਰਦੀ ਕੀਤੀ ਗਈ, ਅਜਿਹਾ ਲੱਗਦਾ ਜਿਵੇਂ ਇੱਕ ਧਿਰ ਦੂਜੇ ਧਿਰ ਤੇ ਕਬਜ਼ਾ ਕਰਨ ਆਈ ਹੋਵੇ, ਜਿਵੇਂ ਇੱਕ ਦੇਸ਼ ਦੂਜੇ ਦੇਸ਼ ਦੇ ਉੱਤੇ ਚੜ੍ਹ ਕੇ ਆਇਆ ਹੁੰਦਾ ਹੈ, ਪੂਰਾ ਅਸਲਾ ਲੈ ਕੇ ਆਉਂਦੇ ਨੇ, ਧਾਵਾ ਬੋਲ ਦਿੱਤਾ ਜਾਂਦਾ ਹੈ, ਹਮਲਾ ਕੀਤਾ ਜਾਂਦਾ ਹੈ। ਜੇਕਰ ਕੋਈ ਵਿਅਕਤੀ ਇਹਨਾਂ 10-15 ਨੌਜਵਾਨਾਂ ਦੇ ਹੱਥ ਲੱਗ ਜਾਂਦਾ ਤਾਂ ਉਸ ਦਾ ਹਸ਼ਰ ਕੀ ਹੋਣਾ ਸੀ, ਉਸ ਦਾ ਅੰਦਾਜ਼ਾ ਗੱਡੀ ਦੀਆਂ ਤਸਵੀਰਾਂ ਨੂੰ, ਦੁਕਾਨ ਦੀਆਂ ਤਸਵੀਰਾਂ, ਐਕਟਿਵਾ, ਮੋਟਰਸਾਈਕਲ ਜੋ ਵੀ ਇਸ ਘਰ, ਇਸ ਦੁਕਾਨ ਦੇ ਬਾਹਰ ਖੜੇ ਸੀ ਜਾਂ ਇਸ ਪਰਿਵਾਰ ਨਾਲ ਸੰਬੰਧਿਤ ਸੀ, ਉਹਨਾਂ ਦਾ ਹਸ਼ਰ ਦੇਖ ਕੇ ਅੰਦਾਜ਼ਾ ਲਗਾਇਆ ਸਕਦਾ ਕਿ ਜੇਕਰ ਕੋਈ ਵਿਅਕਤੀ ਇਹਨਾਂ ਦੇ ਹੱਥੇ ਚੜ੍ਹਦਾ ਤਾਂ ਉਹਨਾਂ ਦਾ ਹੋਣਾ ਕੀ ਸੀ, ਉਹਨਾਂ ਦਾ ਨਾਲ ਵਾਪਰਨੀ ਕੀ ਸੀ। ਇੱਥੋਂ ਤੱਕ ਕਿ ਸ਼ਾਇਦ ਵੱਡੀ ਅਣਹੋਣੀ ਵਾਪਰ ਜਾਂਦੀ, ਕੋਈ ਕਤਲ ਜਾਂ ਕੋਈ ਵਾਰਦਾਤ ਵਰਗੀ ਘਟਨਾ ਵਾਪਰ ਸਕਦੀ ਸੀ। ਪਰ ਲੋਕਾਂ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਬਾਰੇ ਜੋ ਲੋਕ ਕਹਿੰਦੇ ਨੇ, ਉਹਨਾਂ ਮੁਤਾਬਕ ਇਹ ਹੈ ਕਿ ਇੱਕ ਦੋ ਦਿਨ ਪਹਿਲਾਂ ਦੋ ਧਿਰਾਂ ਵਿਚਾਲੇ ਮਾਮੂਲੀ ਝਗੜਾ ਹੋਇਆ ਸੀ। ਗੱਡੀ ਤੇ ਆਟੋ ਦੇ ਟੱਕਰ ਨੂੰ ਲੈ ਕੇ ਮਾਮੂਲੀ ਇੱਕ ਝਰੀਟ ਹੋਈ ਸੀ, ਜਿਸ ਤੋਂ ਬਾਅਦ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ। ਪਰ ਉਹਨਾਂ ਨੂੰ ਬਾਅਦ ਵਿੱਚ ਇਲਾਕੇ ਦੇ ਲੋਕਾਂ ਨੇ ਬਿਠਾ ਕੇ ਉਹਨਾਂ ਨੂੰ ਸਮਝਾਇਆ, ਇਹ ਸਾਰੇ ਜੋ ਲ*ੜਾਈ ਸੀ ਸ਼ਾਂਤ ਕਰ ਦਿੱਤੀ ਗਈ। ਪਰ ਅਗਲੀ ਸਵੇਰ ਅਚਾਨਕ ਅਜਿਹਾ ਕੀ ਹੋਇਆ ਕਿ ਇੱਕ ਧਿਰ ਇਕੱਠੇ ਹੋ ਕੇ ਉੱਥੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਸਾਰਾ ਕੁਝ ਸਤਿਆਨਾਸ਼, ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ। ਇੱਕ ਲੋਕਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ, ਜੋ ਪੁਲਿਸ ਨੂੰ ਦੱਸਿਆ ਕਿ ਦੁਕਾਨ ਦੇ ਅੰਦਰ ਜੋ ਗੱਲਾ ਸੀ, ਗੱਲੇ 'ਚ ਜਿੰਨਾ ਅਮਾਉਂਟ ਸੀ, ਜਿੰਨੀ ਰਾਸ਼ੀ ਸੀ, ਉਹ ਸਾਰੀ ਨਕਦੀ ਵੀ ਚੋਰੀ ਕਰ ਲਈ ਗਈ ਹੈ। ਆਓ ਲੋਕਾਂ ਦਾ ਬਿਆਨ ਵੀ ਸੁਣਦੇ ਹਾਂ ਤੇ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰ ਰਹੀ ਹੈ, ਉਹਨਾਂ ਦਾ ਬਿਆਨ ਵੀ ਸੁਣਦੇ ਹਾਂ ਕਿ ਇਸ ਤਰੀਕੇ ਨਾਲ ਇਹ ਸਾਰੀ ਵਾਰਦਾਤ ਵਾਪਰੀ ਹੈ।
ਕੁਮਾਰ।
ਕੀ ਗੱਲਬਾਤ ਹੋਈ ਆ ਤੁਸੀਂ ਦੁਕਾਨ ਤੇ?
ਗੱਲਬਾਤ ਕੀ ਹੋਈ ਹੈ ਜੀ, ਇੱਕ ਤੇ ਰਾਤ ਇਹਨਾਂ ਦੇ ਮੁੰਡੇ ਸਾਹਮਣੇ ਆ, ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਹੈ। ਚਲੋ ਇਹਨਾਂ ਮੈਂ ਮੈਂ ਤੂੰ ਤੂੰ ਹੋਈ ਹੈ। ਅਸੀਂ ਮਹੱਲੇ ਤੌਰ ਤੇ ਜਾ ਸਾਰੇ ਜਣੇ ਛਡਾਣ ਗਏ ਆ, ਛਡਾ ਕੇ ਇਹਨਾਂ ਦਾ ਫੈਸਲਾ ਹੀ ਕਰਵਾਤਾ, ਚਲੋ ਛੱਡੋ ਛੱਡੋ ਜੋ ਵੀ ਹੈ। ਇਹਨਾਂ ਨੇ ਸਵੇਰੇ ਫਿਰ ਰਾਤ ਨੂੰ ਜਾ ਕੇ ਗੱਲ ਬਿਮਾਰੀ ਕੱਢਣ ਲੱਗ ਪਏ। ਉਹ ਮੁੰਡਾ ਚਲ ਗਿਆ ਵਿਚਾਰਾ ਉੱਪਰ। ਸਵੇਰੇ ਇਹਨਾਂ ਨੇ ਇਕੱਠ ਕਰਕੇ 35 40 ਬੰਦਿਆਂ ਦਾ ਜੋ ਵੀ ਸੀਗੇ, ਇਕੱਠ ਕਰਕੇ ਕਿਰਪਾਨਾਂ, ਡਾਟ, ਗੱਡੀਆਂ ਤੋੜਤੀਆਂ, ਗੱਡੀਆਂ ਪਾੜਤੀਆਂ। ਦੇਖੋ ਜਾ ਕੇ ਪਰਲੇ ਪਾਸੇ ਐਕਟਿਵਾ ਤੋੜਤੀ, ਦੁਕਾਨਾਂ ਤੋੜਤੀਆਂ, ਸ਼ੀਸ਼ੇ ਭੰਨਤੇ, ਸਾਰਾ ਕੁਝ। ਉਹ ਛੱਡਿਆ, ਉਹ ਤਾਂ ਮਾਰਨ ਵਾਸਤੇ ਆਏ ਸੀਗੇ। ਅਗਰ ਬੰਦੇ ਹੁੰਦੇ ਤਾਂ ਉਹ ਬੰਦੇ ਨੂੰ ਮਾਰ ਦੇਣਾ ਸੀਗਾ।
ਅੰਕਲ, ਇਸ ਦੀ ਕੋਈ ਸੀਸੀਟੀਵੀ ਵੀ ਆਈ ਹੈ?
ਜੀ ਹਾਂ, ਸਭ ਕੁਝ ਹੈਗਾ ਜੀ।
ਮੀਡੀਆ ਨੂੰ ਪ੍ਰੋਵਾਈਡ ਕਰ?
ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਹੈਗਾ। ਹਾਂ, ਜਾ ਰਹੀ ਹੈ ਖਬਰ ਸਾਰੀ ਆ ਰਹੀ ਹੈ।
ਤੇ ਜਿਹਦੇ ਕਰਕੇ ਇਹ ਜਿਹੜੇ ਮੁੜ ਕਿਸੇ ਦੁਆਰਾ ਜਿਹੜਾ ਆਪਸ ਵਿੱਚ ਲੜਾਈ ਕੀਤੀ ਹੈ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਬਾਕੀ ਜਿਹੜੀ ਜੋ ਵੀ ਕਾਰਵਾਈ ਹੋਊਗੀ ਥਾਣੇ 'ਚ ਵਿੱਚ ਆਪਣਾ ਚੌਕੀ ਸੁਧਾਰ ਹੋ ਰਹੀ ਹੈ।
ਇਹ ਸਰ, ਪਤਾ ਲੱਗਿਆ ਕਿ ਲੜਾਈ ਕਿਸ ਵਜ੍ਹਾ ਤੋਂ ਹੋਈ ਹੈ?
ਇਹ ਕੋਈ ਆਟੋ ਤੋਂ ਲੱਗ ਗਿਆ ਸੀ ਰਾਤ ਗੱਡੀ 'ਚ, ਜਿਸ ਕਰਕੇ ਲੜਾਈ ਹੋਈ ਹੈ।
ਤੇ ਸਰ, ਕੋਈ ਸੀਸੀਟੀਵੀ ਆਈ ਹੈ ਇਹਦੇ ਸਾਹਮਣੇ?
ਇਹ ਮੈਨੂੰ ਨਹੀਂ ਲੱਗਦਾ।
ਦੇਖੀ ਚੱਲ ਓਏ ਤੂੰ ਆ ਮਾਰ ਮਾਰ।